ਬਹੁਤ ਸ਼ੁਕਰੀਆ ਜੀ। ਮੈਂ ਆਪ ਸਭ ਜੀ ਨੂੰ ਦੱਸ ਦਿਆਂ ਕਿ ਇਹ ਜਿਹੜਾ ਸਾਡਾ ਦੂਜਾ ਸੈਸ਼ਨ ਚੱਲ ਰਿਹਾ ਹੈ, ਇਸ ਦੀ ਪ੍ਰਧਾਨਗੀ ਕਰ ਰਹੇ ਨੇ ਡਾਕਟਰ ਜੀਤ ਸਿੰਘ ਜੋਸ਼ੀ ਜੀ ਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਾਡੇ ਕੋਲ ਵਿੱਚ ਸ਼ਾਮਲ ਨੇ ਡਾਕਟਰ ਅਮਰਜੀਤ ਸਿੰਘ ਜੀ, ਸਕੱਤਰ, ਪੰਜਾਬ ਸਾਹਿਤ ਅਕਾਦਮੀ, ਚੰਡੀਗੜ੍ਹ। ਤੇ ਹੁਣ ਮੈਂ ਪੇਪਰ ਪੜ੍ਹਨ ਦੇ ਵਾਸਤੇ ਮੰਚ ਤੇ ਸੱਦਾ ਦਿੰਦੀ ਹਾਂ ਡਾਕਟਰ Rajinder Singh ਜੀ ਨੂੰ, ਜੋ ਕਿ ਐਸੋਸੀਏਟ ਪ੍ਰੋਫੈਸਰ, ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ, Punjabi university regional centre centre Bathinda ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਪ ਜੀ ਨੇ ਆਪਣੀ ਸਾਰੀ ਪੜ੍ਹਾਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤੀ। ਆਪ ਜੀ ਦੀ ਵਿਸ਼ੇਸ਼ਗਤਾ ਦਾ ਖੇਤਰ ਪੰਜਾਬੀ ਗਲਪ ਹੈ। ਬਹੁਤ ਸਾਰੇ ਸੈਮੀਨਾਰ, ਕਾਨਫਰੰਸਾਂ ਦੇ ਵਿੱਚ ਪੇਪਰ ਪੜ੍ਹਨ ਤੋਂ ਇਲਾਵਾ ਆਪ ਜੀ ਦੇ ਪੱਚੀ ਦੇ ਲਗਭਗ ਖੋਜ ਪੱਤਰ ਪ੍ਰਕਾਸ਼ਿਤ ਹੋ ਚੁੱਕੇ ਹਨ ਤੇ ਮੌਲਿਕ ਕਿਤਾਬਾਂ, ਇੱਕ ਮੌਲਿਕ ਕਿਤਾਬ ਤੋਂ ਇਲਾਵਾ ਚਾਰ ਕਿਤਾਬਾਂ ਸੰਪਾਦਿਤ ਵੀ ਕਰ ਚੁੱਕੇ ਨੇ। ਆਪ ਜੀ ਨੇ ਦੇਸ਼ ਵੰਡ ਦੇ ਜ਼ੁਬਾਨੀ ਇਤਿਹਾਸ ਵਿਸ਼ੇ ਉੱਤੇ ਅੰਤਰਰਾਸ਼ਟਰੀ ਪ੍ਰੋਜੈਕਟ ਤੇ ਵੀ ਕੰਮ ਕੀਤਾ ਹੈ। ਆਪ ਜੀ ਦੀ ਨਿਗਰਾਨੀ ਹੇਠ ਬਹੁਤ ਸਾਰੇ ਵਿਦਿਆਰਥੀ ਪੀ ਐਚ ਡੀ ਤੇ ਐਮ ਫਿਲ ਦੇ ਖੋਜ ਕਾਰਜ ਕਰ ਚੁੱਕੇ ਹਨ ਤੇ ਕਰ ਰਹੇ ਹਨ। ਤੇ ਅੱਜ ਦੇ ਇਸ ਸੈਮੀਨਾਰ ਦੇ ਵਿੱਚ ਪਹੁੰਚਣ ਤੇ ਮੈਂ ਆਪ ਜੀ ਨੂੰ ਜੀ ਆਇਆਂ ਕਰਦੀ ਹਾਂ ਤੇ ਮੰਚ ਤੇ ਆ ਕੇ ਆਪਣਾ ਖੋਜ ਪੱਤਰ ਪੇਸ਼ ਕਰਨ ਦਾ ਸੱਦਾ ਦਿੰਦੀ ਹਾਂ।
ਪ੍ਰਧਾਨਗੀ ਮੰਡਲ ਦੀ ਆਗਿਆ ਦੇ ਨਾਲ ਮੈਂ ਆਪਣਾ ਅ, ਜਿਹੜਾ ਪੇਪਰ ਹੈ ਉਹ ਸ਼ੁਰੂ ਕਰਦਾ। ਅ, ਮੈਂ ਵੀ ਡਾਕਟਰ ਸੁਰਜੀਤ ਸਿੰਘ ਹੋਰਾਂ ਵਾਂਗ ਪੇਪਰ ਲਿਖ ਕੇ ਲਿਆਇਆ ਸੀ, ਪਰ ਹੁਣ ਮੈਂ ਅ, ਜਿਹੜੀਆਂ ਕੁਝ ਗੱਲਾਂ ਕਰਾਂਗਾ, ਅ, ਜਿਹੜੀਆਂ ਗੱਲਾਂ ਹੋ ਚੁੱਕੀਆਂ ਨੇ ਇੱਥੇ ਪਹਿਲਾਂ, ਉਹਨਾਂ ਦੇ ਹਵਾਲੇ ਦੇ ਨਾਲ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਦੋਂ ਤੱਕ ਸੰਵਾਦ ਨਾ ਕੀਤਾ ਜਾਵੇ ਉਦੋਂ ਤੱਕ ਗੱਲ ਜਿਹੜੀ ਆ ਮੁਕੰਮਲ ਨਹੀਂ ਹੁੰਦੀ। ਕੋਈ ਵੀ ਗੱਲ ਜਿਹੜੀ ਆ ਉਹ ਗੈਪ 'ਚ ਜਾਂ ਖਲਾਅ 'ਚ ਪੈਦਾ ਨਹੀਂ ਹੁੰਦੀ, ਬਲਕਿ ਉਹ ਆਪਣੇ ਤੋਂ ਪੂਰਬਲੀਆਂ ਪਰੰਪਰਾਵਾਂ ਨਾਲ ਜੁੜੀ ਹੁੰਦੀ ਹੈ। ਅ, ਮੈਨੂੰ ਡਾਕਟਰ ਸੁਰਜੀਤ ਹੁਣਾਂ ਦਾ ਇੱਕ ਜਿਹੜਾ ਉਹਨਾਂ ਨੇ ਆਪਣੇ ਪੇਪਰ ਦੇ ਵਿੱਚ ਜਿਹੜਾ ਇੱਕ ਮੈਨੂੰ ਲੱਗਦਾ ਬਿਲਕੁਲ ਨਿਵੇਕਲਾ ਇੱਕ ਵਿਚਾਰ ਪੇਸ਼ ਕੀਤਾ ਕਿ ਡਾਕਟਰ ਜੋਗਿੰਦਰ ਸਿੰਘ ਰਾਹੀ ਹੋਰਾਂ ਦਾ ਜਿਹੜਾ ਨਾਵਲ ਦਾ ਸਿਧਾਂਤ ਆ, ਉਹਨਾਂ ਨੇ ਇਹ ਕਿਹਾ ਕਿ ਸ਼ਾਇਦ, ਸ਼ਾਇਦ ਨਹੀਂ, ਲਗਭਗ ਉਹਨਾਂ ਨੇ ਇਹੀ ਸਥਾਪਨਾ ਦਿੱਤੀ ਕਿ ਇਹ ਡ- ਪ੍ਰੋਫੈਸਰ ਗੁਰਦਿਆਲ ਸਿੰਘ ਦੇ ਨਾਵਲਾਂ ਨੂੰ ਪੜ੍ਹ ਕੇ ਬਣਾਇਆ ਗਿਆ। ਜਦੋਂ ਵੀ ਪ੍ਰੋਫੈਸਰ ਗੁਰਦਿਆਲ ਸਿੰਘ ਦੀ ਗੱਲ ਚੱਲਦੀ ਆ, ਸਾਡੇ ਦੋ ਵੱਡੇ ਵਿਦਵਾਨ ਪ੍ਰੋਫੈਸਰ ਸੁਰਜੀਤ ਸਿੰਘ, ਡਾਕਟਰ ਬਲਦੇਵ ਸਿੰਘ ਧਾਲੀਵਾਲ ਜੀ, ਤੇ ਦੋਵਾਂ ਦੇ ਵਿਚਾਰਾਂ ਦੇ ਵਿੱਚ ਡਾਕਟਰ ਜੋਗਿੰਦਰ ਸਿੰਘ ਰਾਹੀ ਦਾ ਜ਼ਿਕਰ ਜ਼ਰੂਰ ਆਇਆ। ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹਾਂ ਕਿ ਡਾਕਟਰ ਜੋਗਿੰਦਰ ਸਿੰਘ ਰਾਹੀ ਪੰਜਾਬੀ ਨਾਵਲ ਦੇ ਵਿੱਚ ਇੱਕ ਅਥਾਰਟੀ ਨੇ, ਉਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਪ੍ਰੋਫੈਸਰ ਗੁਰਦਿਆਲ ਸਿੰਘ ਵੀ ਜਿਹੜੇ ਉਹ ਨਾਵਲ ਦੇ ਖੇਤਰ ਦੇ ਵਿੱਚ ਅਥਾਰਟੀ ਨੇ।
ਜਿੰਨੇ ਵੀ ਵਿਦਵਾਨ ਵਕਤਾ ਇੱਥੇ ਬੋਲ ਕੇ ਗਏ, ਬਹੁਤ ਸਾਰੇ ਵਿਦਵਾਨਾਂ ਨੇ ਲਗਭਗ ਗੁਰਦਿਆਲ ਸਿੰਘ ਨੂੰ ਨਾਵਲਕਾਰ ਦੇ ਤੌਰ ਦੇ ਉੱਤੇ ਪਰਿਭਾਸ਼ਿਤ ਕੀਤਾ, ਪਰ ਪ੍ਰੋਫੈਸਰ ਗੁਰਦਿਆਲ ਸਿੰਘ ਨੇ ਬਹੁਤ ਸਾਰੀਆਂ ਕਹਾਣੀਆਂ ਵੀ ਲਿਖੀਆਂ ਨੇ। ਮੈਨੂੰ ਇਹ ਲੱਗਦਾ ਹੈ ਕਿ ਸਾਡੇ ਕੋਲ ਬਲਦੇ ਬਲਦੇਵ ਸਿੰਘ, ਰਾਮਸੂ ਬਣਖੀ, ਪ੍ਰੋਫੈਸਰ ਗੁਰਦਿਆਲ ਸਿੰਘ, ਜਸਵੰਤ ਜਸਵੰਤ ਸਿੰਘ ਕੰਵਲ ਵਰਗੇ ਲੇਖਕ ਹੈਗੇ ਆ, ਜਿਨ੍ਹਾਂ ਨੇ ਨਾਵਲਾਂ ਦੇ ਨਾਲ ਨਾਲ ਕਹਾਣੀਆਂ ਵੀ ਲਿਖੀਆਂ, ਪਰ ਉਹਨਾਂ ਦੀ ਜਿਹੜੀ ਨਾਵਲ ਦੀ ਛਾਪ ਸੀ, ਉਹ ਨਾਵਲ ਦੀ ਛਾਪ ਨੇ ਉਹਨਾਂ ਨੂੰ ਕਹਾਣੀਕਾਰ ਦੇ ਤੌਰ ਤੇ ਪਰਿਭਾਸ਼ਿਤ ਹੋਣ ਤੋਂ ਰੋਕੀ ਰੱਖਿਆ ਜਾਂ ਕਹਾਣੀ ਬਾਰੇ ਉਹਨਾਂ ਦੀ ਚਰਚਾ ਜਿਹੜੀ ਆ ਉਹ ਘੱਟ ਹੋਈ। ਮੈਂ ਇਸ ਲਈ ਗੁਰਦਿਆਲ ਸਿੰਘ ਦੀਆਂ ਜਿਹੜੀਆਂ ਕਹਾਣੀਆਂ ਨੇ, ਉਹਨਾਂ ਦੇ ਮੂਲ ਸਰੋਕਾਰਾਂ ਦੀ ਗੱਲ ਕਰਨੀ ਸੀ, ਉਹਦੇ ਬਾਰੇ ਪੇਪਰ ਲਿਖਿਆ ਸੀ। ਪਰ ਮੈਨੂੰ ਲੱਗਦਾ ਕਿ ਜਿਹੜੀਆਂ ਗੱਲਾਂ ਗੁਰਦਿਆਲ ਸਿੰਘ ਬਾਰੇ ਅੱਜ ਹੋਈਆਂ ਨੇ, ਉਹਨਾਂ ਗੱਲਾਂ ਦੇ ਨਾਲ ਕੁਝ ਗੱਲਾਂ ਜਿਹੜੀਆਂ ਹੋਰ ਕਰਨੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਕੁਝ ਗੱਲ ਜਿਹੜੀ ਆ ਹੋਰ ਕਲੀਅਰ ਹੋਏਗੀ। ਮੈਨੂੰ ਯਾਦ ਆ ਕਿ ਜਦੋਂ ਮੈਂ ਬੀਏ 'ਚ ਪੜ੍ਹਦਾ ਸੀ ਤੇ ਗੁਰਦਿਆਲ ਸਿੰਘ ਹੋਰਾਂ ਦਾ ਨਾਵਲ ਜਿਹੜਾ ਮੜ੍ਹੀ ਦਾ ਦੀਵਾ, ਇਹਨੂੰ ਅਨੁਵਾਦ ਕਰਨ ਦੀ ਸ਼ਾਇਦ ਉਦੋਂ ਗੱਲ ਚੱਲਦੀ ਪਈ ਸੀ, ਤੇ ਸਾਨੂੰ ਡਾਕਟਰ ਜੋਗਿੰਦਰ ਸਿੰਘ ਰਾਹੀ ਪੜ੍ਹਾਉਂਦੇ ਸੀ, ਤੇ ਉਹਨਾਂ ਨੇ ਕਿਹਾ ਕਿ ਉਹ ਜਦੋਂ ਗੁਰਦਿਆਲ ਸਿੰਘ ਪੜ੍ਹਾ ਰਹੇ ਸੀ, ਉਹ ਲਾਸਟ ਟਾਈਮ ਸੀ ਉਹਨਾਂ ਦਾ ਪੜ੍ਹਾਉਣ ਦਾ, ਤੇ ਉਹਨਾਂ ਨੇ ਇੱਕ ਗੱਲ ਬੜੀ ਉਸ ਟਾਈਮ ਦੇ ਉੱਤੇ ਖੂਬਸੂਰਤ ਕਹੀ। ਉਹਨਾਂ ਨੇ ਕਿਹਾ ਕਿ ਜਿਹੜਾ ਗੁਰਦਿਆਲ ਸਿੰਘ ਦਾ ਨਾਵਲ ਆ, ਸ਼ਾਇਦ ਇਹ ਹਿੰਦੀ ਦੇ ਵਿੱਚ ਟਰਾਂਸਲੇਟ ਹੋ ਰਿਹਾ ਤੇ ਇਹਦਾ ਜਿਹੜਾ ਸਿਰਲੇਖ ਰੱਖਿਆ ਜਾ ਰਿਹਾ ਉਹ ਹੈਗਾ ਸਮਾਧੀ ਕਾ ਦੀਪਕ। ਹੁਣ ਇੱਕ ਗੱਲ ਜਿਹੜੀ ਰਜਿੰਦਰ ਕੁਮਾਰ ਸੇਨ ਹੋਰੀ ਕਹਿ ਕੇ ਗਏ ਆ, ਜਿਹੜੀ ਕਲਚਰਲ ਟੈਕਸਟ ਹੈਗੀ ਆ ਉਹਨੂੰ ਅਨੁਵਾਦ ਕਰਨਾ ਬੜਾ ਔਖਾ ਹੈ। ਜਿਹੜਾ ਮੜ੍ਹੀ ਦਾ ਕਨਸੈਪਟ ਆ, ਮੜ੍ਹੀ ਦਾ ਸਿਨੋਨੀਅਮ ਲੱਭਣਾ ਕਿਸੇ ਹੋਰ ਭਾਸ਼ਾ ਦੇ ਵਿੱਚ ਜਾਂ ਹੋਰ ਕਲਚਰਲ ਜਿਹੜੇ ਸ਼ਬਦ ਹੈਗੇ ਆ ਉਹਨਾਂ ਦੇ ਸਮਾਨਾਰਥੀ ਸ਼ਬਦ ਲੱਭਣੇ ਦੂਜੀਆਂ ਭਾਸ਼ਾਵਾਂ ਦੇ ਵਿੱਚ ਉਹ ਬਹੁਤ ਮੁਸ਼ਕਲ ਹੁੰਦੇ ਆ। ਪ੍ਰੋਫੈਸਰ ਗੁਰਦਿਆਲ ਸਿੰਘ ਨੂੰ ਅੰਗਰੇਜ਼ੀ ਜਾਂ ਪੰਜਾਬੀ ਦੇ ਵਿੱਚ, ਸੌਰੀ, ਅੰਗਰੇਜ਼ੀ ਜਾਂ ਹਿੰਦੀ ਦੇ ਵਿੱਚ ਜਿਹੜਾ ਅਨੁਵਾਦ ਕਰਨਾ ਉਹ ਬੜਾ ਔਖਾ ਹੈ। ਹਾਲਾਂਕਿ ਇਹਦੇ ਬਾਵਜੂਦ ਮੈਨੂੰ ਲੱਗਦਾ ਕਿ ਉਹਨਾਂ ਦਾ ਉਹਨਾਂ ਦੇ ਜਿਹੜੇ ਨਾਵਲ ਆ ਅੰਗਰੇਜ਼ੀ ਭਾਸ਼ਾ ਦੇ ਵਿੱਚ ਵੀ ਬਹੁਤ ਸਾਰੇ ਅਨੁਵਾਦ ਹੋਏ ਆ ਔਰ ਪੰਜਾਬੀ ਭਾਸ਼ਾ, ਹਿੰਦੀ ਹਿੰਦੀ ਭਾਸ਼ਾ ਵਿੱਚ ਵੀ ਹੋਏ ਆ। ਸਾਡੇ ਡਾਕਟਰ ਪਰਮਜੀਤ ਸਿੰਘ ਰੋਮਾਣਾ ਨੇ ਉਹਨਾਂ ਦੇ ਵੀ ਉਹਨਾਂ ਦੇ ਨਾਵਲ ਨੂੰ ਅਨੁਵਾਦਿਤ ਕੀਤਾ ਹੈਗਾ। ਮੈਨੂੰ ਯਾਦ ਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਸੈਮੀਨਾਰ ਹੋ ਰਿਹਾ ਸੀ ਤੇ ਉਸ ਸੈਮੀਨਾਰ ਦੇ ਵਿੱਚ ਡਾਕਟਰ ਜੋਗਿੰਦਰ ਸਿੰਘ ਰਾਹੀ ਤੇ ਡਾਕਟਰ ਸੁਖਦੇਵ ਸਿੰਘ ਖਾਰਾ ਨੇ ਇੱਕ ਪੇਪਰ ਪੜ੍ਹਿਆ ਸੀ। ਉਹ ਪੇਪਰ ਦਾ ਨਾਮ ਸੀ ਪੰਜਾਬੀ ਨਾਵਲ ਵਿੱਚ ਪੇਂਡੂ ਸਮਾਜਚਾਰਾ। ਜਦੋਂ ਉਸ ਉਹ ਪੇਪਰ ਜਿਹੜਾ ਡਾਕਟਰ ਸੁਖਦੇਵ ਸਿੰਘ ਖਾਰਾ ਹੋਰਾਂ ਨੇ ਪੜ੍ਹਿਆ, ਜਦੋਂ ਉਹ ਪੇਪਰ ਪੜ੍ਹ ਕੇ ਚਲੇ ਗਏ ਤੇ ਜਿਹੜਾ ਸਮਾਜਚਾਰਾ ਸ਼ਬਦ ਸੀ ਉਹ 'ਤੇ ਬਹੁਤ ਸਾਰੀ ਬਹਿਸ ਹੋਈ, ਬਹੁਤ ਸਾਰੀ ਤਨਕੀਦ ਹੋਈ ਕਿ ਵੀ ਸਮਾਜਚਾਰਾ ਸ਼ਬਦ ਠੀਕ ਹੈ, ਦਰੁਸਤ ਹੈ ਜਾਂ ਨਹੀਂ ਦਰੁਸਤ ਹੈਗਾ। ਜਦੋਂ ਬਹੁਤ ਸਾਰੀ ਗੱਲਬਾਤ ਹੋਈ, ਬਹੁਤ ਸਾਰੇ ਸਵਾਲ ਉੱਠੇ ਤੇ ਡਾਕਟਰ ਖਹਿਰਾ ਡਾਇਸ 'ਤੇ ਆਏ ਤੇ ਡਾਕਟਰ ਖਹਿਰਾ ਨੇ ਆਪਣਾ ਜਿਹੜਾ ਸੀ ਲੌਜਿਕ, ਜਿਹੜਾ ਤਰਕ ਆ, ਉਹ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਬਹੁਤੇ ਵਿਦਵਾਨ ਸੀ ਉਹ ਤਰਕ ਨੂੰ ਮੰਨਣ ਦੇ ਲਈ ਤਿਆਰ ਨਹੀਂ ਸੀ।
ਉਸ ਟਾਈਮ ਡਾਕਟਰ ਰਾਹੀ ਥੱਲੇ ਬੈਠੇ ਹੋਏ ਸੀ, ਉਹ ਉੱਪਰ ਆਏ ਸਟੇਜ ਦੇ ਉੱਤੇ ਤੇ ਉਹਨਾਂ ਨੇ ਬੜੇ ਥੰਮਲ ਨਾਲ, ਬੜੇ ਠਰਮੇ ਨਾਲ ਕਿਹਾ, ਉਹਨਾਂ ਕਿਹਾ ਜੀ ਅਸੀਂ ਇਹ ਸ਼ਬਦ ਬੜੇ ਸੋਚ ਸਮਝ ਕੇ, ਬੜੇ ਵਿਚਾਰ ਕੇ ਰੱਖਿਆ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਸ਼ਬਦ ਦਰੁਸਤ ਹੈ ਤੇ ਅਸੀਂ ਤੇ ਇਸ ਸ਼ਬਦ ਦੀ ਵਰਤੋਂ ਕੀਤੀ ਹੈ, ਕਰਦੇ ਰਵਾਂਗੇ, ਤੁਸੀਂ ਜੋ ਕਰਨਾ ਕਰ ਲਓ। ਜਿਹੜੀ ਇਹ ਅਥਾਰਟੀ ਆ, ਇਹ ਅਥਾਰਟੀ ਇੱਕ ਟਾਈਮ ਤੇ ਜਾ ਕੇ ਆਉਂਦੀ ਹੈ। ਸਾਡੇ ਕੋਲ ਤੁਸੀਂ ਦੋ ਵਿਦਵਾਨਾਂ ਨੂੰ ਸੁਣਿਆ, ਡਾਕਟਰ ਸੁਰਜੀਤ ਹੋਰਾਂ ਨੂੰ, ਡਾਕਟਰ ਬਲਦੇਵ ਸਿੰਘ ਧਾਲੀਵਾਲ ਜੀ ਨੂੰ। ਇਹ ਦੋਵੇਂ ਹੀ ਮੈਂ ਸੋਚਦਾ ਕਿ ਪੰਜਾਬੀ ਜਿਹੜੀ ਪੰਜਾਬੀ ਜਿਹੜੀ ਸਾਹਿਤ ਆ ਉਹਦੀ ਅਥਾਰਟੀ ਆ। ਡਾਕਟਰ ਸੁਰਜੀਤ ਸਿੰਘ ਨੂੰ ਅਕਸਰ ਮੈਂ ਕਹਿੰਦਾ ਹੁੰਦਾ, ਜਦੋਂ ਵਿਦਿਆਰਥੀਆਂ ਨਾਲ ਗੱਲ ਕਰੀਦੀ ਇਹਨਾਂ ਦੀ ਕਿਤਾਬਾਂ ਬਾਰੇ ਜਾਂ ਉਹਨਾਂ ਬਾਰੇ ਗੱਲ ਕਰੀਦੀ, ਮੈਂ ਕਹਿੰਦਾ ਕਿ ਆਲ ਰਾਊਂਡਰ ਹੈਗੇ ਆ, ਕਿ ਬੇਸ਼ੱਕ ਇਹਨਾਂ ਦਾ ਕੰਮ ਕਵਿਤਾ ਦੇ ਉੱਤੇ ਆ, ਪਰ ਜੇ ਨਾਵਲ, ਵਾਰਤਕ ਜਾਂ ਕਿਸੇ ਵੀ ਹੋਰ ਵਿਧਾ ਦੇ ਵਿੱਚ ਇਹਨਾਂ ਦੀ ਗੱਲ ਪੜ੍ਹੀ ਜਾਵੇ ਤੇ ਇਹ ਬਿਲਕੁਲ ਨਵੀਂ ਗੱਲ ਜਿਹੜੀ ਆ ਉਹ ਕਰਦੇ ਹੈਗੇ। ਇਸੇ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੋਈ ਗੱਲ ਕੀਤੀ ਜਾਂਦੀ ਹੈ ਕਿਸੇ ਸੰਵਾਦ ਦੇ ਪੱਖ ਤੋਂ ਤੇ ਉਹ ਜ਼ਿਆਦਾ ਇੰਪੋਰਟੈਂਟ ਹੁੰਦੀ ਆ ਬਜਾਏ ਇਸ ਦੇ ਕਿ ਉਹ ਗੱਲ ਜਿਹੜੀ ਆ ਉਹ ਗੈਪ ਦੇ ਵਿੱਚ ਜਿਹੜੀ ਆ ਉਹ ਕੀਤੀ ਜਾਵੇ। ਮੈਨੂੰ ਇੱਕ ਹੋਰ ਗੱਲ ਯਾਦ ਆ ਗਈ ਜਿਹੜੀ ਬੜੀ ਇੰਪੋਰਟੈਂਟ ਆ ਕਿ ਜਦੋਂ ਅਸੀਂ ਮੈਂ ਬੀ ਆਨਰਸ ਇਨ ਪੰਜਾਬੀ ਕੀਤੀ ਆ ਤੇ ਸਾਡੇ ਸਿਲੇਬਸ ਦੇ ਵਿੱਚ ਨਾਵਲ ਲੱਗਿਆ ਹੋਇਆ ਸੀ ਅੰਨੇ ਘੋੜੇ ਦਾ ਦਾਨ। ਅੰਨੇ ਘੋੜੇ ਦਾ ਦਾਨ ਜਿਹੜਾ ਨਾਵਲ ਲੱਗਿਆ ਸੀ ਤੇ ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਡਾਕਟਰ ਸੁਰਜੀਤ ਹੋਰਾਂ ਨੇ ਕਿਹਾ, ਡਾਕਟਰ ਬਲਦੇਵ ਧਾਲੀਵਾਲ ਹੋਰਾਂ ਨੇ ਵੀ ਕਿਹਾ ਕਿ ਜਿਹੜੀ ਟੈਕਸਟ ਆ ਉਸ ਟੈਕਸਟ ਨੂੰ ਜਿੰਨਾ ਤੁਸੀਂ ਨਿਕਟ ਤੋਂ ਪੜ੍ਹੋਗੇ, ਜਿਹਦਾ ਉਹਦਾ ਨਿਕਟ ਅਧਿਐਨ ਕਰੋਗੇ, ਤੁਹਾਡੇ ਮਨ ਦੇ ਵਿੱਚ ਸਵਾਲ ਜਾਂ ਪ੍ਰਸ਼ਨ ਜਿਹੜੇ ਪੈਦਾ ਹੋਣਗੇ। ਤੇ ਕਿਸੇ ਵੀ ਟੈਕਸਟ ਦੀ ਬੁਨਿਆਦੀ ਖਾਸੀਅਤ ਇਹ ਹੋਣੀ ਚਾਹੀਦੀ ਆ ਕਿ ਉਹ ਤੁਹਾਡੇ ਮਨ ਦੇ ਵਿੱਚ ਸਵਾਲ ਜਾਂ ਪ੍ਰਸ਼ਨ ਪੈਦਾ ਕਰੇ, ਉਹ ਤੁਹਾਨੂੰ ਸੋਚਣ ਤੇ ਮਜਬੂਰ ਕਰੇ। ਤੇ ਜਦੋਂ ਅੰਨੇ ਘੋੜੇ ਦਾ ਦਾਨ ਨਾਵਲ ਬਾਰੇ ਕਲਾਸ ਦੇ ਵਿੱਚ ਚਰਚਾ ਹੋਈ, ਜਿਹੜੇ ਅਧਿਆਪਕ ਸਾਨੂੰ ਉਸ ਟਾਈਮ ਪੜ੍ਹਾ ਰਹੇ ਸੀ, ਤੇ ਸਾਡੇ ਜ਼ਿਹਨ ਦੇ ਵਿੱਚ ਜਿਹੜਾ ਇੱਕ ਸਵਾਲ ਉਸ ਟਾਈਮ ਦੇ ਉੱਤੇ ਆਇਆ ਕਿ ਅੰਨੇ ਘੋੜੇ ਦਾ ਦਾਨ ਤੋਂ ਕੀ ਭਾਵ ਹੈ, ਹਨਾ। ਜਦੋਂ ਆਪਾਂ ਦਾਨ ਦੀ ਗੱਲ ਕਰਦੇ ਹਾਂ ਤਾਂ ਅਕਸਰ ਆਪਾਂ ਕਹਿੰਦੇ ਕਿ ਦਾਨ ਸੰਪੂਰਨ ਹੋਣਾ ਚਾਹੀਦਾ ਹੈ। ਤੇ ਅਸੀਂ ਲਾਇਬ੍ਰੇਰੀ ਗਏ ਇੱਕ ਦੋ ਜਾਣੇ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ, ਬਹੁਤੀ ਜਾਣਕਾਰੀ ਉਹ 'ਚੋਂ ਨਹੀਂ ਮਿਲੀ। ਤੇ ਫਿਰ ਬਹੁਤ ਸਾਲਾਂ ਬਾਅਦ ਉਸ ਤੋਂ ਬਾਅਦ ਉਹ ਗੱਲ ਭੁੱਲ ਗਈ, ਨਹੀਂ ਜਾਣਕਾਰੀ ਮਿਲੀ, ਨਹੀਂ ਗੱਲ ਬਣੀ। ਬਹੁਤ ਸਾਲਾਂ ਬਾਅਦ ਪ੍ਰੋਫੈਸਰ ਗੁਰਦਿਆਲ ਸਿੰਘ ਹੋਰਾਂ ਨੇ ਆਪਣਾ ਅਖਬਾਰ ਦੇ ਵਿੱਚ ਇੱਕ ਲੇਖ ਛਪਵਾਇਆ। ਉਸ ਲੇਖ ਦੇ ਪਹਿਲੇ ਪੈਰੇ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਹੜਾ ਮੇਰਾ ਨਾਵਲ ਹੈ ਅੰਨੇ ਘੋੜੇ ਦਾ ਦਾਨ, ਇਹ ਜਦੋਂ ਪੜ੍ਹਾਇਆ ਜਾਂਦਾ ਹੈ ਤੇ ਬਹੁਤ ਸਾਰੇ ਵਿਦਵਾਨ ਵੀ ਸ਼ਾਇਦ ਇਸ ਦੀ ਮਿੱਥ ਤੋਂ ਜਾਣੂ ਨਹੀਂ ਹੈਗੇ। ਫਿਰ ਉਹਨਾਂ ਨੇ ਉਸ ਮਿੱਥ ਦਾ ਪੂਰਾ ਹਵਾਲਾ ਦਿੱਤਾ ਕਿ ਜਦੋਂ ਤੱਕ ਤੁਸੀਂ ਅੰਨੇ ਘੋੜੇ ਦਾ ਦਾਨ ਦੀ ਮਿੱਥ ਤੋਂ ਵਾਕਿਫ ਨਹੀਂ ਹੋਵੋਗੇ, ਤੁਸੀਂ ਇਹ ਨਾਵਲ ਨਹੀਂ ਸਮਝ ਸਕਦੇ। ਜਿਹੜੀ ਗੱਲ ਡਾਕਟਰ ਸੁਰਜੀਤ ਸਿੰਘ ਹੋਰਾਂ ਨੇ ਇਤਿਹਾਸ ਦੇ ਬਾਰੇ ਕਹੀ ਸੀ ਕਿ ਇਤਿਹਾਸ ਜਦੋਂ ਕਿਸੇ ਨਾਵਲ 'ਚ ਜਾਂ ਕਿਸੇ ਟੈਕਸਟ 'ਚ ਪੇਸ਼ ਹੁੰਦਾ, ਉਹਦਾ ਇੱਕ ਸਿਰਾ ਵਰਤਮਾਨ 'ਚ ਵੀ ਹੁੰਦਾ ਹੈ। ਜਦੋਂ ਪ੍ਰੋਫੈਸਰ ਗੁਰਦਿਆਲ ਸਿੰਘ ਅੰਨੇ ਘੋੜੇ ਦਾ ਦਾਨ ਦੀ ਮਿੱਥ ਲੈ ਰਹੇ ਨੇ ਤੇ ਉਹ ਇਕੱਲਾ ਉਹ ਮਿੱਥ ਨਹੀਂ ਲੈ ਰਹੇ, ਉਹਦਾ ਇੱਕ ਸਿਰਾ ਵਰਤਮਾਨ ਦੇ ਵਿੱਚ ਪਿਆ ਹੈਗਾ। ਪਰ ਵਰਤਮਾਨ ਵਾਲਾ ਸਿਰਾ ਤੁਹਾਨੂੰ ਉਦੋਂ ਹੀ ਪਤਾ ਲੱਗੇਗਾ ਜਦੋਂ ਤੁਸੀਂ ਉਸ ਮਿੱਥ ਤੋਂ ਜਾਣੂ ਹੋਵੋਗੇ, ਹਨਾ। ਉਹ ਮਿੱਥ ਦੇ ਬਾਰੇ ਜਦੋਂ ਮੈਂ ਪੜ੍ਹਿਆ ਤੇ ਇੱਕ ਗੱਲ ਜਿਹੜੀ ਬੜੀ ਇੰਪੋਰਟੈਂਟ ਹੈ, ਜਿਹੜੀ ਬਾਰ-ਬਾਰ ਆਪਾਂ ਕਰ ਰਹੇ ਹਾਂ, ਕਿ ਤੁਸੀਂ ਜੈਤੋ ਦੇ ਰਹਿਣ ਵਾਲੇ ਜੇ, ਹਨਾ, ਤੁਸੀਂ ਇਸ ਇਲਾਕੇ ਦੇ ਰਹਿਣ ਵਾਲੇ ਜੇ। ਮੈਂ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਮੈਨੂੰ ਵੀ ਸ਼ੁਰੂ ਸ਼ੁਰੂ ਦੇ ਵਿੱਚ ਗੁਰਦਿਆਲ ਸਿੰਘ ਦੇ ਨਾਵਲ ਜਿਹੜੇ ਬਹੁਤ ਔਖੇ ਲੱਗੇ ਸੀ, ਭਾਸ਼ਾ ਔਖੀ ਲੱਗੀ ਸੀ। ਹੁਣ ਵੀ ਜਦੋਂ ਪੜ੍ਹੀਦਾ ਤੇ ਕੋਸ਼ ਲਾਗੇ ਰੱਖਣਾ ਪੈਂਦਾ ਕਿ ਇਸ ਸ਼ਬਦ ਦਾ ਅਰਥ ਜਿਹੜਾ ਉਹ ਕੀ ਹੈਗਾ। ਜਦੋਂ ਉਹ ਮੈਂ ਜਦੋਂ ਮੈਂ ਕਲਾਸ ਦੇ ਵਿੱਚ, ਜਦੋਂ ਮੇਰੇ ਜ਼ਿਹਨ ਦੇ ਵਿੱਚ ਗੱਲ ਸੀ, ਮੈਂ ਸੋਚਿਆ ਕਿ ਸ਼ਾਇਦ ਮੈਂ ਬੱਚਿਆਂ ਨੂੰ ਪੁੱਛਾਂ ਵੀ ਤੁਹਾਨੂੰ ਇਹ ਮਿੱਥ ਦਾ ਪਤਾ, ਤੇ ਉਹਨਾਂ ਵਿੱਚੋਂ ਤਿੰਨ ਜਾਂ ਚਾਰ ਬੱਚੇ ਜਿਹੜੇ ਉਹ ਕਹਿੰਦੇ ਕਿ ਸਾਨੂੰ ਮਿੱਥ ਦਾ ਪਤਾ ਹੈਗਾ। ਉਹਨਾਂ ਨੇ ਮਿੱਥ ਜਿਹੜੀ ਸੀ ਉਹ ਮੈਨੂੰ ਸੁਣਾਈ ਕਿ ਰਾਹੂ ਕੇਤੂ ਵਾਲੀ ਮਿੱਥ ਜਿਹੜੀ ਪ੍ਰੋਫੈਸਰ ਸਾਧੂ ਸਿੰਘ ਦੀ ਗਜ਼ਲ ਦੇ ਵਿੱਚ ਵੀ ਆਈ ਸੀ, ਕਿਉਂਕਿ ਕਈ ਚੀਜ਼ਾਂ ਤੁਹਾਡੀਆਂ ਉਸੇ ਟਾਈਮ ਤੁਹਾਡੇ ਜ਼ਿਹਨ ਨੂੰ ਸਟ੍ਰਾਈਕ ਕਰਦੀਆਂ ਨੇ ਕਿ ਸਮੁੰਦਰ ਦੇ ਵਿੱਚੋਂ ਜਿਹੜਾ ਸੀ ਅੰਮ੍ਰਿਤ ਮੰਥਨ ਕੀਤਾ ਗਿਆ, ਜਦੋਂ ਅੰਮ੍ਰਿਤ ਬਾਹਰ ਆਇਆ ਤੇ ਉਹ ਰਾਖਸ਼ਾਂ ਦੇ ਹੱਥ ਲੱਗ ਗਿਆ। ਉਸ ਟਾਈਮ ਵਿਸ਼ਨੂੰ ਭਗਵਾਨ ਜਿਹੜੇ ਸੀ ਉਹ ਮੋਹਿਨੀ ਦਾ ਰੂਪ ਲੈ ਕੇ ਆਏ ਤੇ ਰਾਖਸ਼ਸ ਉਹਨਾਂ ਤੇ ਮੋਹਿਤ ਹੋ ਗਏ ਤੇ ਉਹਨਾਂ ਨੇ ਉਹ ਜਿਹੜਾ ਘੜਾ ਸੀ ਉਹਨਾਂ ਨੂੰ ਦੇ ਦਿੱਤਾ। ਤੇ ਜਦੋਂ ਉਹ ਪਿਆਣ ਲੱਗੇ ਤੇ ਦੇਵਤੇ ਇੱਕ ਲਾਈਨ ਬਣਾ ਕੇ ਬੈਠ ਗਏ ਤੇ ਸਾਰੇ ਦੇਵਤਿਆਂ ਨੂੰ ਜਦੋਂ ਪਿਆ ਰਹੇ ਸੀ ਤੇ ਵਿੱਚ ਇੱਕ ਰਾਖਸ਼ਸ ਰੂਪ ਵਟਾ ਕੇ ਬੈਠ ਗਿਆ। ਤੇ ਜਦੋਂ ਉਹਦੇ ਗਲੇ ਦੇ ਵਿੱਚ ਉਹ ਅੰਮ੍ਰਿਤ ਪਹੁੰਚਿਆ ਤੇ ਸੂਰਜ ਤੇ ਚੰਦਰਮਾ ਨੂੰ ਪਤਾ ਲੱਗ ਗਿਆ, ਉਹਨਾਂ ਨੇ ਉਹਨੂੰ ਦੱਸਿਆ ਤੇ ਉਹਨਾਂ ਨੇ ਉਹਦੇ ਦੋ ਟੋਟੇ ਕਰ ਦਿੱਤੇ। ਉਹ ਦੋ ਟੋਟੇ ਰਾਹੂ ਤੇ ਕੇਤੂ ਬਣ ਗਏ ਔਰ ਉਹ ਸੂਰਜ ਤੇ ਚੰਦਰਮਾ ਨੂੰ ਗ੍ਰਹਿਣ ਲੱਗ ਲਾਉਣ ਲੱਗ ਪਏ। ਔਰ ਉਸ ਗ੍ਰਹਿਣ ਤੋਂ ਬਚਾਉਣ ਲਈ, ਉਸ ਮੁਸੀਬਤ ਤੋਂ ਬਚਾਉਣ ਲਈ ਅੰਨ੍ਹੇ ਘੋੜੇ ਦਾ ਦਾਨ ਜਿਹੜਾ ਵਾ ਉਹ ਖਾਸ ਤੌਰ ਤੇ ਇਸ ਮਾਲਵੇ ਦੇ ਇਲਾਕੇ ਦੇ ਵਿੱਚ ਜਿਹੜਾ ਉਹ ਕੀਤਾ ਜਾਂਦਾ। ਪਰ ਜੇਕਰ ਤੁਸੀਂ ਇਹ ਮਾਝੇ ਵਿੱਚ ਚਲੇ ਗੋ ਚਲੇ ਜਾਓਗੇ ਤੇ ਸ਼ਾਇਦ ਤੁਹਾਨੂੰ ਉੱਥੇ ਇਸ ਮਿੱਥ ਦੇ ਬਾਰੇ ਜਾਂ ਉੱਥੋਂ ਦੇ ਬੱਚਿਆਂ ਨੂੰ ਜਾਂ ਮੈਨੂੰ ਲੱਗਦਾ ਕਿ ਬਹੁਤ ਸਾਰੇ ਵਿਦਵਾਨਾਂ ਨੂੰ ਵੀ ਇਸ ਮਿੱਥ ਬਾਰੇ ਜਿਹੜਾ ਨਹੀਂ ਪਤਾ ਹੋਊਗਾ। ਇਸ ਕਰਕੇ ਜੇਕਰ ਪ੍ਰੋਫੈਸਰ ਗੁਰਦਿਆਲ ਸਿੰਘ ਨੂੰ ਸਮਝਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਮਾਲਵੇ ਦਾ ਕਲਚਰ ਆ, ਜਿਹੜੀਆਂ ਇੱਥੋਂ ਦੀਆਂ ਮਿੱਥਾਂ ਨੇ, ਜਿਹੜੀ ਗੱਲ ਫਿਰ ਬਾਰ-ਬਾਰ ਮੈਂ ਉਹੀ ਕਹਿੰਦਾ ਕਿ ਜਦੋਂ ਭਾਸ਼ਾ ਦੀ ਗੱਲ ਚੱਲਦੀ ਆ ਤੇ ਇਹ ਗੱਲ ਕਹੀ ਜਾਂਦੀ ਆ ਕਿ ਭਾਸ਼ਾ ਜਿਹੜੀ ਆ ਉਹ ਉਪਭਾਸ਼ਾ ਅਸਲੀ ਭਾਸ਼ਾ ਹੁੰਦੀ ਆ, ਭਾਸ਼ਾ ਭਾਸ਼ਾ ਨਹੀਂ ਹੁੰਦੀ। ਕਿਉਂਕਿ ਇਹ ਤੱਥ ਜਿਹੜਾ ਵਾ ਸਾਹਮਣੇ ਆਉਂਦਾ ਕਿ ਉਪਭਾਸ਼ਾਵਾਂ ਮਿਲ ਕੇ ਪੰਜਾਬੀ ਭਾਸ਼ਾ ਨੂੰ ਬਣਾਉਂਦੀਆਂ ਨੇ, ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ ਜਿਹੜੀਆਂ ਉਹ ਨਹੀਂ ਹੈਗੀਆਂ ਨੇ। ਸੋ ਇਸ ਕਰਕੇ ਜਦੋਂ ਤੁਸੀਂ ਟੈਕਸਟ ਨੂੰ ਪੜ੍ਹਨਾ ਹੈ, ਖਾਸ ਤੌਰ ਦੇ ਉੱਤੇ ਉਸ ਟੈਕਸਟ ਨੂੰ ਪੜ੍ਹਦਿਆਂ ਹੋਇਆਂ ਉਸ ਦੇ ਜਿਹੜੇ ਬਾਰੀਕ ਤੋਂ ਬਰੀਕ ਵੇਰਵੇ ਆ, ਮੈਂ ਇਹਨੂੰ ਕਹਿਣਾ ਨਾ ਕਿ ਸਲੋ ਰੀਡਿੰਗ, ਇਹ ਨਹੀਂ ਹੈਗਾ ਕਿ ਆਪਾਂ ਇੱਕ ਦਿਨ ਦੇ ਵਿੱਚ ਪੰਦਰਾਂ ਪੇਜ ਪੜ੍ਹ ਦਿੰਦੇ ਹਾਂ ਤਾਂ ਫਿਰ ਗੱਲ ਸਮਝ ਨਹੀਂ ਆਉਣੀ। ਜਦੋਂ ਤੱਕ ਤੁਸੀਂ ਇੱਕ ਟੈਕਸਟ ਨੂੰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਨਹੀਂ ਪੜ੍ਹੋਗੇ, ਖਾਸ ਤੌਰ ਤੇ ਪ੍ਰੋਫੈਸਰ ਗੁਰਦਿਆਲ ਸਿੰਘ ਵਰਗੇ ਨਾਵਲਕਾਰ ਨੂੰ ਜਾਂ ਗਲਪਕਾਰ ਨੂੰ, ਉਦੋਂ ਤੱਕ ਤੁਸੀਂ ਉਸ ਟੈਕਸਟ ਦੇ ਅੰਦਰ ਪ੍ਰਵੇਸ਼ ਜਿਹੜਾ ਉਹ ਤੁਸੀਂ ਨਹੀਂ ਕਰ ਸਕਦੇ। ਟਾਈਮ ਥੋੜ੍ਹਾ ਵਾ, ਮੈਂ ਗੁਰਦਿਆਲ ਸਿੰਘ ਦੀਆਂ ਕਹਾਣੀਆਂ ਬਾਰੇ ਵੀ ਜ਼ਰੂਰ ਗੱਲ ਕਰਨਾ ਚਾਹਾਂਗਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਦੋਂ ਪ੍ਰੋਫੈਸਰ ਤਰਸੇਮ ਹੋਰਾਂ ਦਾ ਮੈਨੂੰ ਫੋਨ ਆਇਆ ਤੇ ਮੈਂ ਦੇਖਣਾ ਸ਼ੁਰੂ ਕੀਤਾ ਕਿ ਪ੍ਰੋਫੈਸਰ ਗੁਰਦਿਆਲ ਸਿੰਘ ਦੀਆਂ ਕਹਾਣੀਆਂ ਬਾਰੇ ਕੰਮ ਹੋਇਆ, ਤੇ ਇੱਕ ਗੱਲ ਜਿਹੜੀ ਮੇਰੇ ਸਾਹਮਣੇ ਆਈ ਕਿ ਕੰਮ ਤੇ ਹੋਇਆ, ਪਰ ਉਸ ਕੰਮ ਦਾ ਜਿਹੜਾ ਕੇਂਦਰ ਬਿੰਦੂ ਆ, ਉਹ ਖਾਸ ਤੌਰ ਦੇ ਉੱਤੇ ਉਸ 'ਚੋਂ ਸਮਾਜ ਸੱਭਿਆਚਾਰ ਲੱਭਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ। ਜਾਂ ਕੁਝ ਬਹੁਤ ਵੱਡੇ ਜਿਹੜੇ ਪੁਰਾਣੇ ਵਿਦਵਾਨ ਆ, ਉਹਨਾਂ ਨੇ ਪ੍ਰੋਫੈਸਰ ਗੁਰਦਿਆਲ ਸਿੰਘ ਦੀਆਂ ਕਹਾਣੀਆਂ ਬਾਰੇ ਜਿਹੜੀ ਆ ਉਹ ਗੱਲ ਕੀਤੀ ਹੈਗੀ ਹੈ। ਮੈਂ ਜਿਹੜੀ ਕਿਤਾਬ ਨੂੰ ਆਧਾਰ ਬਣਾਇਆ ਸੀ, ਉਹ ਸੀ ਬੇਗਾਨਾ ਪਿੰਡ। ਉਹ ਉਹ ਸਾਰੀ ਜਿਹੜੀ ਕਿਤਾਬ ਆ ਬੇਸਿਕਲੀ ਉਹ ਇਸ ਗੱਲ ਦੇ ਉੱਤੇ ਕੇਂਦਰਿਤ ਕਰਦੀ ਆ, ਉਹਦੀਆਂ ਕਹਾਣੀਆਂ ਇਸ ਗੱਲ ਦੇ ਉੱਤੇ ਕੇਂਦਰਿਤ ਹੋ ਰਹੀਆਂ ਕਿ ਬੰਦਾ ਆਪਣੇ ਆਪ ਵਿੱਚ ਬੇਗਾਨਾ ਹੋ ਰਿਹਾ ਹੈਗਾ। ਪਿੰਡ ਉਹਦਾ ਆਪਣਾ ਹੈ, ਪਰ ਜਿਹੜਾ ਆਪਣਾ ਪਿੰਡ ਆ ਉਹ ਉਹਨੂੰ ਬੇਗਾਨਾ ਲੱਗਣਾ ਸ਼ੁਰੂ ਹੋ ਗਿਆ। ਕਿਉਂ ਸ਼ੁਰੂ ਹੋ ਗਿਆ? ਕਿਉਂਕਿ ਕਲਚਰਲ ਚੇਂਜ, ਜਿਹੜੇ ਸੱਭਿਆਚਾਰਕ ਪਰਿਵਰਤਨ ਆ ਰਿਹਾ, ਸੱਭਿਆਚਾਰਕ ਪਰਿਵਰਤਨ ਤੇ ਆ ਰਿਹਾ, ਪਦਾਰਥਕ ਚੀਜ਼ਾਂ ਤੇ ਆ ਰਹੀਆਂ, ਪਰ ਪਦਾਰਥਕ ਚੀਜ਼ਾਂ ਨਾਲ ਜਿਹੜੀਆਂ ਬੰਦੇ ਦੀਆਂ ਕਦਰਾਂ ਕੀਮਤਾਂ ਬਦਲਦੀਆਂ ਪਈਆਂ ਨੇ, ਉਹਦੇ ਉਹਨੂੰ ਕਿਵੇਂ ਰਿਸਪੌਂਸ ਕਰੇ, ਇਹ ਉਸ ਸਮੇਂ ਬੰਦੇ ਨੂੰ ਪਤਾ ਨਹੀਂ ਲੱਗ ਰਿਹਾ। ਔਰ ਉਸ ਪਰਿਵਰਤਨ ਦੇ ਵਿੱਚ ਦੌਰ ਦੇ ਵਿੱਚ ਜਿਹੜਾ ਉਹ ਵਿਅਕਤੀ ਆ ਜਾਂ ਜਿਹੜਾ ਪਾਤਰ ਆ, ਉਹ ਜਿਸ ਵਿਸ਼ਾਦ ਦੇ ਨਾਲ ਜੂਝਦਾ ਹੈ, ਉਸ ਨੂੰ ਇਸ ਪੂਰੇ ਕਹਾਣੀ ਸੰਗ੍ਰਹਿ ਦੇ ਵਿੱਚ ਕੇਂਦਰ ਦੇ ਵਿੱਚ ਰੱਖਿਆ ਗਿਆ ਹੈਗਾ। ਮੈਂ ਇੱਕ ਕਹਾਣੀ ਦੀ ਉਦਾਹਰਨ ਦਿੰਦਾ। ਇਹਦੀ ਇੱਕ ਕਹਾਣੀ ਹੈਗੀ, ਪਹਿਲੀ ਕਹਾਣੀ ਹੈਗੀ ਹੈ ਘੜੀ ਤਾਂ ਖਰਾਬ ਹੋ ਗਈ। ਘੜੀ ਤਾਂ ਖਰਾਬ ਹੋ ਗਈ ਦਾ ਜਿਹੜਾ ਮੁੱਖ ਪਾਤਰ ਆ, ਉਹਦਾ ਮੁੰਡਾ ਜਿਹੜਾ ਉਹ ਬੰਬਈ ਚਲਾ ਗਿਆ ਕੰਮ ਕਰਨ ਲਈ। ਪੂੰਜੀਵਾਦ ਹੌਲੀ ਹੌਲੀ ਆ ਰਿਹਾ, ਕਾਰਖਾਨੇ ਲੱਗ ਰਹੇ ਆ। ਜਦੋਂ ਉਹ ਬੰਬਈ ਜਾਂਦਾ ਹੈ ਤੇ ਵਾਪਸ ਆਉਂਦਾ ਹੈ ਤਾਂ ਉਹ ਆਪਣੇ ਪਿਓ ਦੇ ਲਈ ਇੱਕ ਘੜੀ ਔਰ ਇੱਕ ਖੁੰਡੀ ਲੈ ਕੇ ਆਉਂਦਾ। ਉਹ ਜਿਹੜੀ ਘੜੀ ਆ ਬੇਸਿਕਲੀ ਉਹ ਉਸ ਦੇ ਮੁੰਡੇ ਦਾ ਸਾਈਨ ਹੈ, ਕਿਉਂਕਿ ਉਸ ਦੇ ਮੁੰਡੇ ਦੀਆਂ ਪਿੰਡ ਦੇ ਵਿੱਚ ਸਿਫਤਾਂ ਹੋ ਰਹੀਆਂ ਨੇ ਬਹੁਤ ਸਾਰੀਆਂ ਕਿ ਉਹ ਆਪਣੇ ਪਿਓ ਦਾ ਕਰਜ਼ਾ ਉਤਾਰ ਰਿਹਾ, ਉਹ ਜਿਹੜੀ ਜ਼ਮੀਨ ਗਹਿਣੇ ਰੱਖੀ ਪਈ ਆ ਉਹ ਜ਼ਮੀਨ ਵਾਪਸ ਆ ਰਹੀ ਆ। ਔਰ ਉਸ ਘੜੀ ਨੂੰ ਜਿਹੜਾ ਵਾ ਮੁੱਖ ਪਾਤਰ ਉਹ ਬੜੇ ਟੌਰ ਦੇ ਨਾਲ ਪਿੰਡ ਦੀ ਸੱਥ ਦੇ ਵਿੱਚ ਜਾ ਕੇ ਉਹ ਦਿਖਾਉਂਦਾ, ਸਾਰੇ ਉਹਦੀਆਂ ਤਾਰੀਫਾਂ ਕਰਦੇ ਆ, ਉਹ ਬੜਾ ਖੁਸ਼ ਹੁੰਦਾ ਅੰਦਰੋਂ। ਤੇ ਉਹਦੇ ਜਿਹੜੇ ਗੁਆਂਢੀ ਹੁੰਦੇ ਇੱਕ ਦੋ ਜਣੇ, ਉਹ ਆਪਣੀ ਘੜੀ ਦਾ ਸਮਾਂ ਮਿਲਾਉਣ ਦੇ ਲਈ ਉਸ ਉਹਦੇ ਕੋਲ ਆਉਂਦੇ ਵੀ ਹਾਂ ਵੀ ਟਾਈਮ ਕਿੰਨਾ ਹੋ ਗਿਆ, ਅਸੀਂ ਸਮਾਂ ਮਿਲਾ ਲਈਏ। ਤੇ ਉਹ ਕਹਿੰਦਾ ਕਿ ਇਹ ਬੜਾ ਖੁਸ਼ ਹੁੰਦਾ, ਉਹ ਬਹੁਤ ਖੁਸ਼ ਹੁੰਦਾ ਕਿ ਮੇਰੀ ਘੜੀ ਦੀ ਜਿਹੜੀ ਆ ਸਿਫਤ ਹੋ ਰਹੀ ਹੈ, ਸਮੇਂ ਦੀ ਸਿਫਤ ਹੋ ਰਹੀ ਹੈ। ਉਹ ਕੀ ਕਰਦਾ ਕਿ ਉਹ ਟਾਈਮ ਦੱਸਦਾ, ਫਿਰ ਆਪਣੀ ਜਿਹੜੀ ਪਤਨੀ ਉਹਨਾਂ ਨਾਲ ਗੱਲ ਕਰਦਾ ਤੇ ਬੜੀ ਖੁਸ਼ੀ ਮਹਿਸੂਸ ਕਰਦਾ। ਫਿਰ ਕੀ ਹੁੰਦਾ ਕਿ ਇੱਕ ਦਿਨ ਉਹਨੂੰ ਪਤਾ ਲੱਗਦਾ ਕਿ ਉਹਦੇ ਮੁੰਡੇ ਨੇ ਬਾਹਰ, ਉਹਦੀ ਬਦਲੀ ਹੋ ਗਈ ਅਸਾਮ, ਔਰ ਅਸਾਮ ਜਾ ਕੇ ਉਹਨੇ ਵਿਆਹ ਕਰਾ ਲਿਆ। ਉਹ ਮੁੰਡਾ ਆਪਣੀ ਫੋਟੋ ਚਿੱਠੀ ਭੇਜਦਾ, ਉਹਦੇ ਵਿੱਚ ਇੱਕ ਫੋਟੋ ਹੁੰਦੀ ਆ ਜਦੋਂ ਉਹਦਾ ਮੁੰਡਾ ਤੇ ਉਹਦੀ ਪਤਨੀ ਜਿਹੜੀ ਉਹ ਖੜੀ ਹੁੰਦੀ ਆ। ਜਦੋਂ ਉਹ ਡਾਕੀਆ ਫੜਾ ਕੇ ਜਾਂਦਾ, ਉਹ ਵੇਖਦਾ ਤੇ ਉਹ ਦੇਖਦਾ ਕਿ ਉਹਦੇ ਮੁੰਡੇ ਨੇ ਵਿਆਹ, ਫੋਟੋ ਦੇਖ ਲੈਂਦਾ ਵੀ ਦੋਵਾਂ ਨੇ ਦੋਵਾਂ ਦਾ ਵਿਆਹ ਹੋਇਆ, ਇਕੱਠੇ ਖੜ੍ਹੇ ਆ। ਉਹ ਕਹਿੰਦਾ, ਉਹ ਥੋੜ੍ਹਾ ਉਦਾਸ ਜਿਹਾ ਹੋ ਜਾਂਦਾ। ਜਦੋਂ ਉਦਾਸ ਜਿਹਾ ਹੋ ਜਾਂਦਾ ਹੈ ਤੇ ਆਪਣੇ ਮੰਜੇ 'ਤੇ ਜਾ ਕੇ ਬਹਿ ਜਾਂਦਾ ਤੇ ਗੁਆਂਢੀ ਟਾਈਮ ਪੁੱਛਣ ਆਉਂਦਾ, ਕਹਿੰਦਾ ਉਹ ਟਾਈਮ ਦੱਸੀ ਕਿੰਨਾ ਹੋ ਗਿਆ। ਉਹ ਕਹਿੰਦਾ ਘੜੀ ਤੇ ਖਰਾਬ ਹੋ ਗਈ।
ਹੁਣ ਘੜੀ ਨਹੀਂ ਖਰਾਬ ਹੋਈ, ਹਨਾ? ਘੜੀ ਦਾ ਸਾਈਨ ਜਿਹੜਾ ਵਾ ਉਹ ਕਿਹਦੇ ਨਾਲ ਜੁੜਿਆ ਹੋਇਆ? ਉਹਦੇ ਮੁੰਡੇ। ਜਦੋਂ ਤੱਕ ਆਰਥਿਕਤਾ ਜਾਂ ਆਰਥਿਕ ਪੱਧਰ ਦੇ ਉੱਤੇ ਉਹਨੂੰ ਲੱਗਦਾ ਕਿ ਮੈਂ ਮਤਲਬ ਸੰਪੰਨ ਹੋ ਰਿਹਾ, ਉਦੋਂ ਤੱਕ ਆਪਣੇ ਮੁੰਡੇ ਦੀਆਂ ਬਹੁਤ ਸਿਫਤਾਂ ਕਰਦਾ, ਬਹੁਤ ਉਹਦੇ ਤੁਸੀਂ ਕਹਿ ਸਕਦੇ ਜੇ ਸੋਹਿਲੇ ਗਾਉਂਦਾ, ਪਿੰਡ ਦੇ ਵਿੱਚ ਦੱਸਦਾ ਸਾਰਿਆਂ ਨੂੰ। ਪਰ ਜਦੋਂ ਉਹਦਾ ਮੁੰਡਾ ਬਦਲ ਰਹੀਆਂ ਕਦਰਾਂ ਕੀਮਤਾਂ ਮੁਤਾਬਕ ਬਾਹਰ ਅਸਾਮ ਜਾ ਕੇ ਵਿਆਹ ਕਰਾ ਲੈਂਦਾ ਤੇ ਉਹਨੂੰ ਲੱਗਦਾ ਕਿ ਉਹ ਜਿਹੜਾ ਮੁੰਡਾ ਬਹੁਤ ਵਧੀਆ ਸੀ, ਉਹ ਖਰਾਬ ਹੋ ਗਿਆ। ਸੋ ਮੈਡਮ ਦੀ ਪਰਚੀ ਆ ਗਈ ਹੈ ਤੇ ਬਹੁਤ ਬਹੁਤ ਧੰਨਵਾਦ ਜੀ।